ਕੀ ਨਾਮ ਹੈ?
ਵੀਰ ਜੀ, ਗੁਰਲਾਲ ਸਿੰਘ।
ਗੁਰਲਾਲ ਜੀ, ਕੀ ਗੱਲ ਹੋਈ ਹੈ?
ਵੀਰ ਜੀ, ਅ, ਗੱਲ ਇਹ ਹੋਈ, ਡੇਲੀ ਵਾਂਗੂ ਅਸੀਂ ਸਟੋਰ ਤੇ ਆਏ ਹਾਂ ਤੇ ਆਪਣਾ ਅ, ਹਿਸਾਬ ਕਿਤਾਬ ਕਰਕੇ ਕਲੋਜ਼ ਕਰਕੇ ਬਾਹਰ ਨਿਕਲੇ ਹਾਂ ਤੇ ਬਾਹਰ ਅ, ਬੀਅਰ ਬਾਰ ਵਾਲਾ ਮਾਲਕ ਆਇਆ ਫੋਰਚੂਨਰ ਤੇ। ਕੋਈ ਗੱਲ ਨਹੀਂ ਹੋਈ। ਆਉਂਦਿਆਂ ਉਹਦੇ ਮੈਨੇਜਰ ਨੇ ਆਖਿਆ ਵੀ ਇਹ ਦੋਵੇਂ ਇਹ- ਇਹ ਉਹ ਜਿਹੜਾ ਨਾਲ ਮੁੰਡਾ ਉਹ ਆ, ਉਹਨੇ ਮਾੜੀ ਦਬਕਾ ਮਾਰਿਆ ਤੇ ਉਹ ਜਿਹੜਾ ਮਾਲਕ ਆ ਉਹਨੇ ਮਾਰ ਆਉਂਦਿਆਂ ਧੱਕਾ ਮਾਰ ਕੇ ਸਿੱਧੀਆਂ ਅ, ਤਿੰਨ ਕੁ ਫੈਰ ਮਾਰੇ ਉਹਦੇ। ਇੱਕ ਤਿੰਨ ਫੈਰ ਪਾਸੇ ਹੋ ਗਿਆ, ਚੌਥਾ ਫੈਰ ਉਹਦੀ ਗਰਦਨ 'ਚ ਲੱਗ ਗਿਆ ਵਾ ਤੇ ਮੁੜ ਕੇ ਗੱਡੀ ਲੈ ਕੇ ਅ, ਭੱਜ ਗਿਆ। ਚਾਰ ਜਣੇ ਆ- ਨਾਲ ਗੱਡੀ ਗੱਡੀ ਦੇ ਵਿੱਚ ਚਾਰ ਜਣੇ ਹੈਗੇ, ਹੋਰ ਵੀ ਜਾਲੀਆਂ ਲੱਗੀਆਂ ਸੀ, ਉਹ ਪਤਾ ਨਹੀਂ ਲੱਗਾ ਕਿ ਕਿਹੜੇ ਬੰਦੇ ਸੀ ਕਿਹੜੇ ਨਹੀਂ। ਤੇ ਉਧਰੋਂ ਹਜੇ ਸਾਡੇ ਆਪਣੇ ਸਾਡੇ ਮਾਲਕ ਜਸਪ੍ਰੀਤ ਵੀਰ ਰਾਊਂਡ ਤੇ ਆਏ ਸੀ, ਉਹ ਹਜੇ ਨਿਕਲ ਕੇ ਗਏ ਹੀ ਆ, ਮਗਰੋਂ ਇਹ ਚਾਂਸ ਹੋ ਗਿਆ ਵਾ।
ਤੇ ਕੀ ਨਾਮ ਕੀ ਹੈ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ?
ਉਹ ਵੀਰ ਜੀ, ਬੀਅਰ ਬਾਰ ਵਾਲਾ ਭੁੱਲਰ, ਭੁੱਲਰ ਉਹਨੂੰ ਕਹਿੰਦੇ ਆ।
ਇੱਥੇ ਤੁਹਾਡੇ ਨਾਲ ਹੀ ਉਹਨਾਂ ਦਾ ਬੀਅਰ ਬਾਰ ਹੈ?
ਹਾਂਜੀ, ਨਾਲ ਹੀ ਸਾਡੇ।
ਤੇ ਹੋਰ ਕੋਈ ਗੱਲਬਾਤ?
ਹੋਰ ਵੀਰ ਜੀ, ਗੱਲਬਾਤ ਇਹ ਸੀ ਵੀ ਸਾਡੇ ਅ, ਜਸਪ੍ਰੀਤ ਵੀਰ ਭਾਜੀ ਜਿਹਨੇ ਮਾਲਕ ਇੱਧਰ ਦੇ, ਉਹਨਾਂ ਤੇ ਅਠਾਰਾਂ ਨਵੰਬਰ ਨੂੰ ਇੱਕ ਹਮਲਾ ਹੋਇਆ ਸੀ ਜਾਨੋਂ ਮਾਰਨ ਦਾ, ਤੇ ਹੋ ਸਕਦਾ ਬੰਦੇ ਸ਼ਾਇਦ ਨਾਲ ਉਹ ਵੀ ਇਨਵੋਲਵ ਹੋਣ ਤੇ ਇਹ ਮ-
ਜਿਹੜਾ ਅਠਾਰਾਂ ਤਰੀਕ ਨੂੰ ਹਮਲਾ ਹੋਇਆ ਸੀ, ਉਦੋਂ ਵੀ ਗੋਲੀਆਂ ਚੱਲੀਆਂ?
ਉਦੋਂ ਵੀ ਜੀ ਇਸ ਗੋਲੀਆਂ ਮਾਰੀਆਂ।
ਤੇ ਉਦੋਂ ਬਚਾਅ ਹੋਇਆ ਸੀ?
ਹਾਂਜੀ, ਉਹ ਬਚਾਅ ਹੋਇਆ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਉਦੋਂ ਉਸ ਵਕਤ?
ਅਜੇ ਅਜੇ ਤੱਕ ਢਿੱਲੀ ਕਾਰਵਾਈ ਹੋਈ, ਉਹੋ ਜਿਹੀ ਕਾਰਵਾਈ ਨਹੀਂ ਹੋਈ।
ਹੁਣ ਜਿਹੜੀ ਐਫ ਆਈ ਆਰ ਦਰਜ ਕਰ ਲਈ ਗਈ?
ਹਾਂਜੀ, ਉਹ ਰਾਤ ਹੋ ਗਈ ਹੈ।
ਤੇ ਹੁਣ ਅਹ, ਮੁੰਡੇ ਦਾ ਕੀ ਕੰਡੀਸ਼ਨ ਆ?
ਮੁੰਡੇ ਦੀ ਸੀਰੀਅਸ ਹੀ ਹੈਗਾ ਵਾ।
ਗੋਲੀ ਕਿੱਥੇ ਲੱਗੀ ਉਹਦੇ?
ਗੋਲੀ ਗਰਦਨ 'ਚ ਲੱਗੀ ਹੈ, ਆਰ ਪਾਰ ਹੋ ਗਈ।
ਕਿੰਨੇ ਫਾਇਰ ਹੋਏ ਜੀ?
ਚਾਰ।
ਇੱਕ ਗੋਲੀ ਲੱਗੀ ਉਹਦੇ?
ਹਾਂਜੀ, ਇੱਕ ਲੱਗੀ। ਗਾ- ਸਿੱਧਾ ਮਾਰਨੀ ਮਾਰਦੀ ਤੇ ਲੱਗਾ ਸੀ, ਮਾਰਨੇ ਦੀ ਨੀਅਤ 'ਚ ਹੀ ਆਇਆ ਸੀ ਤੇ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਇਆ?
ਅ, ਆਇਆ ਹਾਂਜੀ, ਸਿੱਧਾ ਜਦੋਂ ਫਾਇਰ ਕਰਦਾ ਉਹਦੇ ਉੱਤੇ ਜਾਨੋਂ ਮਾਰਨ ਮਾਰਨ ਆਇਆ ਤੇ ਉਹ ਉਹਦੀ ਭੱਜੇ ਦੀ ਵੀਡੀਓ ਆ ਗਈ, ਇੱਕ ਕਲਿੱਪ ਆ ਗਈ।
ਠੀਕ ਹੈ। ਕੀ ਨਾਮ ਹੈ?
ਵੀਰ ਜੀ, ਗੁਰਲਾਲ ਸਿੰਘ।
ਗੁਰਲਾਲ ਜੀ, ਕੀ ਗੱਲ ਹੋਈ ਹੈ?
ਵੀਰ ਜੀ, ਅ, ਗੱਲ ਇਹ ਹੋਈ, ਡੇਲੀ ਵਾਂਗੂ ਅਸੀਂ ਸਟੋਰ ਤੇ ਆਏ ਹਾਂ ਤੇ ਆਪਣਾ ਅ, ਹਿਸਾਬ ਕਿਤਾਬ ਕਰਕੇ ਕਲੋਜ਼ ਕਰਕੇ ਬਾਹਰ ਨਿਕਲੇ ਹਾਂ ਤੇ ਬਾਹਰ ਅ, ਬੀਅਰ ਬਾਰ ਵਾਲਾ ਮਾਲਕ ਆਇਆ ਫੋਰਚੂਨਰ ਤੇ। ਕੋਈ ਗੱਲ ਨਹੀਂ ਹੋਈ। ਆਉਂਦਿਆਂ ਉਹਦੇ ਮੈਨੇਜਰ ਨੇ ਆਖਿਆ ਵੀ ਇਹ ਦੋਵੇਂ ਇਹ- ਇਹ ਉਹ ਜਿਹੜਾ ਨਾਲ ਮੁੰਡਾ ਉਹ ਆ, ਉਹਨੇ ਮਾੜੀ ਦਬਕਾ ਮਾਰਿਆ ਤੇ ਉਹ ਜਿਹੜਾ ਮਾਲਕ ਆ ਉਹਨੇ ਮਾਰ ਆਉਂਦਿਆਂ ਧੱਕਾ ਮਾਰ ਕੇ ਸਿੱਧੀਆਂ ਅ, ਤਿੰਨ ਕੁ ਫੈਰ ਮਾਰੇ ਉਹਦੇ। ਇੱਕ ਤਿੰਨ ਫੈਰ ਪਾਸੇ ਹੋ ਗਿਆ, ਚੌਥਾ ਫੈਰ ਉਹਦੀ ਗਰਦਨ 'ਚ ਲੱਗ ਗਿਆ ਵਾ ਤੇ ਮੁੜ ਕੇ ਗੱਡੀ ਲੈ ਕੇ ਅ, ਭੱਜ ਗਿਆ। ਚਾਰ ਜਣੇ ਆ- ਨਾਲ ਗੱਡੀ ਗੱਡੀ ਦੇ ਵਿੱਚ ਚਾਰ ਜਣੇ ਹੈਗੇ, ਹੋਰ ਵੀ ਜਾਲੀਆਂ ਲੱਗੀਆਂ ਸੀ, ਉਹ ਪਤਾ ਨਹੀਂ ਲੱਗਾ ਕਿ ਕਿਹੜੇ ਬੰਦੇ ਸੀ ਕਿਹੜੇ ਨਹੀਂ। ਤੇ ਉਧਰੋਂ ਹਜੇ ਸਾਡੇ ਆਪਣੇ ਸਾਡੇ ਮਾਲਕ ਜਸਪ੍ਰੀਤ ਵੀਰ ਰਾਊਂਡ ਤੇ ਆਏ ਸੀ, ਉਹ ਹਜੇ ਨਿਕਲ ਕੇ ਗਏ ਹੀ ਆ, ਮਗਰੋਂ ਇਹ ਚਾਂਸ ਹੋ ਗਿਆ ਵਾ।
ਤੇ ਕੀ ਨਾਮ ਕੀ ਹੈ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ?
ਉਹ ਵੀਰ ਜੀ, ਬੀਅਰ ਬਾਰ ਵਾਲਾ ਭੁੱਲਰ, ਭੁੱਲਰ ਉਹਨੂੰ ਕਹਿੰਦੇ ਆ।
ਇੱਥੇ ਤੁਹਾਡੇ ਨਾਲ ਹੀ ਉਹਨਾਂ ਦਾ ਬੀਅਰ ਬਾਰ ਹੈ?
ਹਾਂਜੀ, ਨਾਲ ਹੀ ਸਾਡੇ।
ਤੇ ਹੋਰ ਕੋਈ ਗੱਲਬਾਤ?
ਹੋਰ ਵੀਰ ਜੀ, ਗੱਲਬਾਤ ਇਹ ਸੀ ਵੀ ਸਾਡੇ ਅ, ਜਸਪ੍ਰੀਤ ਵੀਰ ਭਾਜੀ ਜਿਹਨੇ ਮਾਲਕ ਇੱਧਰ ਦੇ, ਉਹਨਾਂ ਤੇ ਅਠਾਰਾਂ ਨਵੰਬਰ ਨੂੰ ਇੱਕ ਹਮਲਾ ਹੋਇਆ ਸੀ ਜਾਨੋਂ ਮਾਰਨ ਦਾ, ਤੇ ਹੋ ਸਕਦਾ ਬੰਦੇ ਸ਼ਾਇਦ ਨਾਲ ਉਹ ਵੀ ਇਨਵੋਲਵ ਹੋਣ ਤੇ ਇਹ ਮ-
ਜਿਹੜਾ ਅਠਾਰਾਂ ਤਰੀਕ ਨੂੰ ਹਮਲਾ ਹੋਇਆ ਸੀ, ਉਦੋਂ ਵੀ ਗੋਲੀਆਂ ਚੱਲੀਆਂ?
ਉਦੋਂ ਵੀ ਜੀ ਇਸ ਗੋਲੀਆਂ ਮਾਰੀਆਂ।
ਤੇ ਉਦੋਂ ਬਚਾਅ ਹੋਇਆ ਸੀ?
ਹਾਂਜੀ, ਉਹ ਬਚਾਅ ਹੋ ਗਿਆ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਉਦੋਂ ਉਸ ਵਕਤ?
ਅਜੇ ਅਜੇ ਤੱਕ ਢਿੱਲੀ ਕਾਰਵਾਈ ਹੋਈ, ਉਹੋ ਜਿਹੀ ਕਾਰਵਾਈ ਨਹੀਂ ਹੋਈ।
ਹੁਣ ਜਿਹੜੀ ਐਫ ਆਈ ਆਰ ਦਰਜ ਕਰ ਲਈ ਗਈ?
ਹਾਂਜੀ, ਉਹ ਰਾਤ ਹੋ ਗਈ ਹੈ।
ਤੇ ਹੁਣ ਅਹ, ਮੁੰਡੇ ਦਾ ਕੀ ਕੰਡੀਸ਼ਨ ਆ?
ਮੁੰਡੇ ਦੀ ਸੀਰੀਅਸ ਹੀ ਹੈਗਾ ਵਾ।
ਗੋਲੀ ਕਿੱਥੇ ਲੱਗੀ ਉਹਦੇ?
ਗੋਲੀ ਗਰਦਨ 'ਚ ਲੱਗੀ ਹੈ, ਆਰ ਪਾਰ ਹੋ ਗਈ।
ਕਿੰਨੇ ਫਾਇਰ ਹੋਏ ਜੀ?
ਚਾਰ।
ਇੱਕ ਗੋਲੀ ਲੱਗੀ ਉਹਦੇ?
ਹਾਂਜੀ, ਇੱਕ ਲੱਗੀ। ਗਾ- ਸਿੱਧਾ ਮਾਰਨ ਮਾਰਦੇ ਤੇ ਲੱਗਾ ਸੀ, ਮਾਰਨ ਦੀ ਨੀਅਤ 'ਚ ਹੀ ਆਇਆ ਸੀ ਤੇ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਇਆ?
ਅਹ ਆਇਆ ਹਾਂਜੀ, ਸਿੱਧਾ ਜਦੋਂ ਫਾਇਰ ਕਰਦਾ ਉਹਦੇ ਉੱਤੇ ਜਾਨੋਂ ਮਾਰਨ ਮਾਰਨ ਆਇਆ ਤੇ ਉਹ ਉਹਦੀ ਭੱਜੇ ਦੀ ਵੀਡੀਓ ਆ ਗਈ, ਇੱਕ ਕਲਿੱਪ ਆ ਗਈ।
ਠੀਕ ਹੈ।